ਸੁਖਬੀਰ ਸਿੰਘ ਬਾਦਲ ਨੂੰ ਅਤੇ ਬਾਕੀ ਲੀਡਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਜ਼ਾ ਸੁਣਾਈ ਤੇ ਇਸ ਤੋਂ ਬਾਅਦ ਇੱਕ ਵੱਡਾ ਹਮਲਾ ਹੋਇਆ ਤੇ ਨਰਾਇਣ ਸਿੰਘ ਚੌੜਾ ਦੀ ਪੱਗ ਜਿਹੜੀ ਕਿ ਉੱਥੇ ਲਾਹ ਦਿੱਤੀ ਗਈ ਤੇ ਜਿਸ ਦੇ ਦੌਰਾਨ ਇਸ ਗੱਲ ਤੋਂ ਬਾਅਦ ਹੁਣ ਕੁਝ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਜਥੇਦਾਰ ਧਿਆਨ ਸਿੰਘ ਮੰਡ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਕਿਹਾ ਹੈ ਕਿ ਨਰਾਇਣ ਸਿੰਘ ਚੌੜਾ ਦੀ ਪੱਗ ਲਾਹੁਣ ਵਾਲੇ ਨੂੰ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਘੜੀਸ ਕੇ ਲੈ ਕੇ ਆਵਾਂਗੇ। ਤੇ ਜਿਸ ਦੇ ਦੌਰਾਨ ਉੱਥੇ ਹੀ ਕੁਝ ਅਕਾਲੀ ਦਲ ਅਤੇ ਬਾਦਲਾਂ ਦੇ ਉੱਤੇ ਪਲਟਵਾਰ ਕੀਤਾ ਗਿਆ। ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਜਥੇਦਾਰ ਧਿਆਨ ਸਿੰਘ ਮੰਡ ਦਾ ਕੀ ਕਹਿਣਾ ਹੈ।
ਅਕਾਲੀ ਸਰਕਾਰ ਹੁੰਦਿਆਂ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਹੀਂ ਰਿਹਾ ਔਰ ਸਿੱਖ ਕੌਮ ਜਿਹੜੀ ਹੈ ਉਹ ਹਰ ਰੋਜ਼ ਇਨਸਾਫ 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 ਕਰਦੀ ਆ ਰਹੀ। ਸਾਡੀ ਦੁਸ਼ਮਣ ਦੇ ਨਾਲ ਕੋਈ ਗਿਲਾ ਨਹੀਂ ਹੈਗਾ ਸਾਨੂੰ, ਉਹ ਭਾਵੇਂ ਸੈਂਟਰ ਹੋਵੇ ਭਾਵੇਂ ਸਟੇਟ ਹੋਵੇ, ਪਰ ਅਕਾਲੀਆਂ ਦੇ ਰੂਪ ਦੇ ਵਿੱਚ ਦਸਤਾਰ ਵਾਲੀ ਸਰਕਾਰ ਨੇ ਜੋ ਸਾਡੀ ਮਾਨ ਮਰਜ਼ਾਦਾ ਦਾ ਘਾਣ ਕੀਤਾ, ਸਿੱਖ ਕੌਮ ਉਸ ਨੂੰ ਕਦੀ ਭੁਲਾ ਨਹੀਂ ਸਕਦੀ। ਗੋਲੀਆਂ ਸਾਨੂੰ ਜਦੋਂ ਗੋਲੀਆਂ ਸਾਡੀ ਅਕਾਲੀ ਸਰਕਾਰ ਨੇ ਸਿੱਖਾਂ ਨੂੰ ਮਾਰੀਆਂ ਤੇ ਫਿਰ ਸੁਭਾਵਿਕ ਹੈ ਕਿ ਇਹ ਅਕਾਲੀ ਨਹੀਂ, ਇਹ ਵੀ ਸਾਡੇ ਦੁਸ਼ਮਣ ਦੇ ਨਾਲ ਰਲੇ ਹੋਏ ਆ। ਸੈਂਟਰ ਦੀ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤਾਂ ਦੇ ਸਰਕਾਰੀ ਜਥੇਦਾਰ, ਇਹ ਇੱਕ ਫਰੈਂਡਲੀ ਮੈਚ ਖੇਡਿਆ ਜਾ ਰਿਹਾ ਹੈ। ਇਹਦੇ ਵਿੱਚ ਆਪ ਹੀ ਖਿਡਾਰੀ ਨੇ, ਆਪ ਹੀ ਰੈਫਰੀ ਨੇ। ਗੋਲ ਕਿੱਧਰ ਹੁੰਦਾ ਕਿੱਧਰ ਨਹੀਂ, ਕੋਈ ਫਰਕ ਨਹੀਂ ਪੈਂਦਾ। ਅਸੀਂ ਬੜੇ ਚਿਰ ਤੋਂ ਇਹ ਗੱਲ ਕਹਿੰਦੇ ਆ ਰਹੇ ਹਾਂ, ਅਕਾਲੀਆਂ ਦੇ ਕਹਿਣ ਦੇ ਉੱਤੇ ਹੋਈ ਹੈ, ਦੋਸ਼ੀਆਂ ਨੂੰ ਬਚਾਇਆ ਗਿਆ। ਅਸੀਂ ਸਾਰੀਆਂ ਗੱਲਾਂ ਕਹਿੰਦੇ ਆਏ ਰਹੇ। ਬਰਗਾੜੀ ਦੇ ਮੋਰਚੇ ਨੇ ਸਭ ਕੁਝ ਦੁੱਧ ਵਰਗਾ ਸਾਫ਼ ਕਰਕੇ ਰੱਖ ਦਿੱਤਾ। ਵੱਡੇ ਵੱਡੇ ਅਫਸਰ ਔਰ ਸਾਰਿਆਂ ਦੇ ਉੱਤੇ ਗ੍ਰਿਫਤਾਰੀਆਂ, ਕੇਸ ਤੇ ਦੋਸ਼ੀ ਫੜੇ, ਪਰ ਅੱਜ ਤੱਕ ਸੰਗਤ ਨੂੰ ਭੁਲੇਖਾ ਪਾਉਣ ਵਾਸਤੇ ਇਹ ਕਿਹਾ ਜਾ ਰਿਹਾ ਸੀ ਬੜੇ ਜ਼ੋਰ ਸ਼ੋਰ ਦੇ ਨਾਲ ਬਈ ਇਲਜ਼ਾਮਬਾਜ਼ੀ ਹੋ ਰਹੀ ਹੈ, ਅਸੀਂ ਕੀਤਾ ਕੁਛ ਨਹੀਂ, ਸਾਡਾ ਕਸੂਰ ਕੋਈ ਨਹੀਂ, ਇਹ ਕਾਂਗਰਸੀ ਨੇ, ਇਹ ਭਾਜਪਾ ਨਾਲ ਰਲੇ ਹੋਏ ਨੇ, ਇਹ ਸੈਂਟਰ ਨਾਲ ਰਲੇ ਹੋਏ ਨੇ, ਸਾਨੂੰ ਪਤਾ ਨਹੀਂ ਇਹ I S I ਦੇ ਬੰਦੇ ਨੇ, ਸਾਨੂੰ ਬੜੇ ਤਰ੍ਹਾਂ ਦੇ ਖਿਤਾਬ ਦਿੱਤੇ ਗਏ ਨੇ। ਗੁਰੂ ਘਰ ਦੇ ਵਿੱਚ ਦੇਰ ਅੰਧੇਰ ਨਹੀਂ।
ਥੋੜਾ ਥੱਲੇ।
ਅੱਜ ਅਸੀਂ ਸਮਝਦੇ ਹਾਂ ਕਿ ਭਾਵੇਂ ਤਖਤਾਂ ਨੂੰ ਵਰਤਿਆ ਗਿਆ, ਜੋ ਮਰਜ਼ੀ ਕੀਤਾ ਗਿਆ, ਪਰ ਸੱਚ ਲੋਕਾਂ ਦੀ ਸਮਝ ਵਿੱਚ, ਸਿੱਖਾਂ ਦੀ ਸਮਝ ਵਿੱਚ ਪਿਆ ਵਾ। ਇਹ ਬਾਦਲ ਦਲ ਦੀ ਮਰਜ਼ਾਦਾ ਰਹੀ ਹੈ ਕਿ ਜਿਹੜਾ ਉਹਨਾਂ ਦਾ ਵਫਾਦਾਰ ਬੰਦਾ, ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਓ, ਉਹਨੂੰ ਤਖਤ ਦਾ ਜਥੇਦਾਰ ਲਾਓ, ਉਹਨੂੰ ਤਖਤਾਂ ਦੀਆਂ ਜਥੇਦਾਰੀਆਂ ਦਿਓ, ਜਿਹੜਾ ਉਹਨਾਂ ਦੇ ਹੁਕਮ ਨੂੰ ਟਾਲ ਨਾ ਸਕੇ। ਬਾਦਲ ਪਰਿਵਾਰ ਦੇ ਹੁਕਮ ਦੇ ਅੱਗੇ ਨਾ ਗੁਰੂ ਦਾ ਹੁਕਮ ਕੰਮ ਕਰਦਾ, ਨਾ ਅਕਾਲ ਤਖਤ ਸਾਹਿਬ ਦਾ ਸਿਧਾਂਤ, ਤਾਂ ਨਾ ਮਰਜ਼ਾਦਾ ਕੰਮ ਕਰਦੀ ਹੈ। ਮੈਂ ਕਹਿੰਦਾ ਵਾਂ, ਪਹਿਲਾਂ ਮੈਂ ਬਿਆਨ ਦਿੱਤਾ ਸੀ ਕਿ ਇਹ ਜੋ ਦੋ ਦਸੰਬਰ ਦਾ ਇਹ ਇੱਕ ਹਾਈ ਵੋਲਟੇਜ ਡਰਾਮਾ ਹੋ ਰਿਹਾ ਨਾ, ਇਹ ਡਰਾਮਾ, ਇਹਦੇ ਨਾਲ ਪੰਥ ਦਾ ਕੋਈ ਵਾਸਤਾ ਨਹੀਂ। ਸ਼੍ਰੋਮਣੀ ਕਮੇਟੀ ਦਾ ਪਰਿਵਾਰ ਵੀ ਬਾਦਲ, ਤਖਤਾਂ ਦੇ ਜਥੇਦਾਰ ਵੀ ਬਾਦਲ ਪਰਿਵਾਰ ਦਾ ਹਿੱਸਾ, ਔਰ ਬਾਦਲ ਦਲ ਦੇ ਜਿੰਨੇ ਦਾਗੀ ਬਾਗੀ ਜੋ, ਇਹ ਸਾਰੇ ਇੱਕੋ ਚੀਜ਼। ਇਹ ਇਹਨਾਂ ਦਾ ਪਰਿਵਾਰਕ ਮਸਲਾ ਹੈ, ਇਹਨਾਂ ਦੇ ਪਰਿਵਾਰ ਦਾ ਝਗੜਾ ਹੈ। ਇਹ ਜੋ ਮਰਜ਼ੀ ਕਰਨ, ਪੰਥ ਦਾ ਇਹਦੇ ਨਾਲ ਕੋਈ ਵਾਸਤਾ ਨਹੀਂ।